ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 18, ਦੂਜਾ ਹਿੱਸਾ। ਚਾਚੇ ਗੁਰਨਾਮ ਨਾਲ ਮੇਰਾ ਮੇਲ ਗੇਲ ਨਾ ਬਰਾਬਰ ਹੋ ਗਿਆ। ਮੈਂ ਚਾਚੇ ਤੋਂ ਡਰਦਾ ਸਾਂ ਕਿ ਕਿਧਰੇ ਮੇਰਾ ਸੱਚ ਚਾਚਾ ਪੜ੍ਹ ਨਾ ਲਵੇ ਮੇਰੇ ਚਿਹਰੇ ਤੋਂ, ਕਿਉਂਕਿ ਉਸ ਨਾਲ ਨਜ਼ਰਾਂ ਮਿਲਾਉਣਾ ਹੁਣ ਮੈਨੂੰ ਬਹੁਤ ਔਖਾ ਲੱਗਦਾ। ਭਾਵੇਂ ਬੇਈਮਾਨ ਤਾਂ ਮੈਂ ਹੋ ਗਿਆ ਸਾਂ, ਪਰ ਫਿਰ ਵੀ ਹਾਲੇ ਚਾਚੇ ਦੇ ਅਹਿਸਾਨਾਂ ਦੀ ਪੰਡ ਉਂਝ ਹੀ ਸਾਂਭੀ ਬੈਠਾ ਸਾਂ। ਮੈਂ ਚਾਚੇ ਦੀ ਗੱਡੀ ਛੱਡ ਕਿਸੇ ਹੋਰ ਦੀ ਗੱਡੀ ਸਾਂਭ ਲਈ, ਪਰ ਚਾਚੇ ਨੇ ਕਦੇ ਕੁਝ ਨਾ ਪੁੱਛਿਆ ਤੇ ਨਾ ਹੀ ਮੈਂ ਕਾਰਨ ਦੱਸਣਾ ਮੁਨਾਸਬ ਸਮਝਿਆ। ਜਦੋਂ ਚਾਚੇ ਨੂੰ ਮੇਰੇ ਕਾਰਨਾਮਿਆਂ ਦੀ ਭਿਣਕ ਪੈਣ ਲੱਗੀ, ਉਹਨੇ ਆਨੇ ਬਹਾਨੇ ਮੈਨੂੰ ਆਪਣੇ ਪੁੱਤਾਂ ਵਾਂਗੂ ਸਮਝਾਉਣਾ ਚਾਹਿਆ। ਇੱਥੇ ਜਿਹੜਾ ਬੰਦਾ ਨਸ਼ੇ ਪੱਤੇ ਤੋਂ ਬਚ ਗਿਆ, ਉਹਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਮੈਨੂੰ ਚਾਚੇ ਦਾ ਇਸ ਤਰ੍ਹਾਂ ਮੇਰੀ ਜ਼ਿੰਦਗੀ ਵਿੱਚ ਦਖਲ ਦੇਣਾ ਅੱਖਰਦਾ। ਇਸ ਲਈ ਹੁਣ ਮੈਂ ਛੇਤੀ ਛੇਤੀ ਚਾਚੇ ਦੇ ਮੱਥੇ ਨਾ ਲੱਗਦਾ। ਵਕਤ ਲੰਘਿਆ, ਪਛਤਾਵਾ ਵੀ ਹੋਇਆ, ਪਰ ਫਿਰ ਪਛਤਾਉਣ ਦਾ ਕੋਈ ਲਾਭ ਨਹੀਂ ਹੁੰਦਾ ਜਦੋਂ ਵੇਲਾ ਖੁੰਝ ਜਾਵੇ। ਮੈਨੂੰ ਦਾਰੂ ਦੀ ਅਜਿਹੀ ਮਾੜੀ ਲਤ ਲੱਗੀ ਕਿ ਮੈਂ ਕਈ ਕਈ ਵਾਰ ਦਾਰੂ ਨਾਲ ਗੁੜੁੱਚ ਹੋ ਕੇ ਆਪਣੇ ਕਮਰੇ 'ਚ ਪਿਆ ਰਹਿੰਦਾ, ਪਰ ਉਂਝ ਉਹਨਾਂ ਦਿਨਾਂ ਵਿੱਚ ਮੈਂ ਵੀ 2 ਨੰਬਰ ਦੇ ਧੰਦੇ ਵਿੱਚ ਪੂਰਾ ਮਾਹਰ ਹੋ ਗਿਆ ਸਾਂ, ਆਪਣੇ ਨਾਲ ਦੇ ਸਾਥੀ ਵਾਂਗੂ। ਮੈਂ ਵੀ ਸੋਹਣੀ ਦਾਰੂ ਇੱਧਰ ਉੱਧਰ ਕਰਨ ਲੱਗਿਆ। ਮੇਰੀਆਂ ਜੇਬਾਂ ਵੀ ਦਰਾਮਾਂ ਨਾਲ ਭਰੀਆਂ ਰਹਿਣ ਲੱਗੀਆਂ। ਮੈਂ ਵੀ ਘਰ ਤਕੜੇ ਰੁਪਏ ਭੇਜਦਾ ਤੇ ਹਰ ਵਾਰ ਓਵਰ ਟਾਈਮ ਵੱਧ ਲਾਉਣ ਦਾ ਘੜਿਆ ਘੜਾਇਆ ਬਹਾਨਾ ਆਪਣੇ ਪਿਓ ਮੂਹਰੇ ਧਰ ਦਿੰਦਾ। ਬੀਬੀ ਮੈਨੂੰ ਫੋਨ ਤੇ ਨਸੀਹਤਾਂ ਦਿੰਦੀ ਨਾ ਥੱਕਦੀ। ਵੇਖੀਂ ਪੁੱਤ, ਆਪਣੀ ਸਿਹਤ ਦਾ ਧਿਆਨ ਰੱਖੀਂ, ਰੋਟੀ ਰੱਜ ਕੇ ਖਾਇਆ ਕਰ, ਓਵਰ ਟਾਈਮ ਦੇ ਲਾਲਚ 'ਚ ਆਪਣੇ ਸਰੀਰ ਨਾਲ ਧੱਕਾ ਨਾ ਕਰ ਬੈਠੀਂ, ਜਿੰਨਾ ਕੁ ਕੰਮ ਹੁੰਦਾ ਓਨਾ ਕੁ ਕਰਿਆ ਕਰ, ਆ ਖਾਣੀ ਤਾਂ ਰੋਟੀ ਓ ਆ, ਖਾਣ ਜੋਗਾ ਸੁੱਖ ਨਾਲ ਹੁਣ ਬਥੇਰਾ ਦਿੱਤਾ ਰੱਬ ਨੇ। ਮੈਂ ਆਪਣੇ ਕੰਮ ਨੂੰ ਬਹੁਤੀ ਤਵੱਜੋ ਨਾ ਦਿੰਦਾ। ਮੇਰਾ ਧਿਆਨ ਤਾਂ 2 ਨੰਬਰ ਦੇ ਕੰਮ ਤੇ ਹੀ ਲੱਗਿਆ ਰਹਿੰਦਾ, ਕਿਉਂਕਿ ਜਿੰਨੀ ਤਨਖਾਹ ਮੈਨੂੰ ਮਹੀਨੇ ਬਾਅਦ ਮਿਲਦੀ, ਓਨੀ ਕੁ ਤਾਂ ਮੈਂ ਹਫ਼ਤੇ ਵਿੱਚ 2 ਵਾਰ ਬਣਾ ਲੈਂਦਾ। ਮੇਰਾ ਮਾਲਕ ਮੈਥੋਂ ਤੰਗ ਰਹਿਣ ਲੱਗਿਆ। ਉਂਝ ਤਾਂ ਉਹ ਕੰਮ ਤੋਂ ਕਦੋਂ ਦਾ ਮੇਰਾ ਪੱਤਾ ਸਾਫ਼ ਕਰ ਸਕਦਾ ਸੀ, ਪਰ ਉਹ ਮੈਨੂੰ ਰੰਗੇ ਹੱਥੀਂ ਕਾਬੂ ਕਰਨ ਲਈ ਮੌਕੇ ਦੀ ਭਾਲ ਵਿੱਚ ਸੀ ਤੇ ਮੈਂ ਕਦੇ ਕੋਈ ਕੱਚਾ ਪਿੱਲਾ ਕੰਮ ਨਾ ਕਰਦਾ। ਸ਼ਾਇਦ ਉਹ ਗੁਰਨਾਮ ਚਾਚੇ ਦੇ ਮੂੰਹ ਨੂੰ ਵੀ ਚੁੱਪ ਸੀ। ਉਹ ਸ਼ਸ਼ੋ ਪੰਜ ਵਿੱਚ ਸੀ ਕਿ ਬਿਨਾਂ ਕਿਸੇ ਸਬੂਤ ਜਾਂ ਗਵਾਹ ਤੋਂ ਕਿਵੇਂ ਮੈਨੂੰ ਕੰਮ ਤੋਂ ਜਵਾਬ ਦੇਵੇ। ਮੇਰੀਆਂ ਵਿਗੜੀਆਂ ਆਦਤਾਂ ਨੇ ਛੇਤੀ ਹੀ ਉਹਦੇ ਲਈ ਰਾਹ ਪੱਧਰਾ ਕਰ ਦਿੱਤਾ। ਮੈਂ ਅਕਸਰ ਕੰਮ ਤੋਂ ਅਣਗਹਿਲੀ ਕਰਦਾ, ਜਿਸ ਕਾਰਨ ਮੇਰੇ ਮਾਲ ਦੀ ਸਹੀ ਥਾਂ ਤੇ ਪਹੁੰਚ ਸਹੀ ਵਕਤ ਤੇ ਨਾ ਹੋ ਪਾਉਂਦੀ। ਇੱਕ ਦੋ ਵਾਰ ਤਾਂ ਮਾਲਕ ਨੇ ਚਾਚੇ ਗੁਰਨਾਮ ਨਾਲ ਮੂੰਹ ਲਿਹਾਜ਼ੇ ਕਾਰਨ ਵਾਰਨਿੰਗ ਦੇ ਕੇ ਛੱਡ ਦਿੱਤਾ, ਪਰ ਕੋਈ ਕਿੰਨੀ ਕੁ ਵਾਰੀ ਦੇਖਦਾ। ਤੀਜੀ ਵਾਰ ਕੰਮ ਤੋਂ ਕੀਤੀ ਕੁਤਾਹੀ ਮੈਨੂੰ ਲੈ ਡੁੱਬੀ। ਮਾਲਕ ਨੇ ਮੇਰਾ ਹਿਸਾਬ ਕਰਨ ਲੱਗਿਆਂ ਦੇਰ ਨਾ ਲਾਈ।
ਗੱਡੀ ਦੇ ਓਹਲੇ ਵਿੱਚ ਸ਼ਰਾਬ ਦਾ ਮੇਰਾ 2 ਨੰਬਰ ਦਾ ਕੰਮ ਵੀ ਠੱਪ ਹੋ ਗਿਆ। ਜਿੰਨੇ ਕੁ ਦਰਾਮ ਬਣਾਉਣੇ ਸਨ ਬਣ ਗਏ। ਮੇਰਾ ਵੀ ਮਨ ਚੁੱਕਿਆ ਗਿਆ ਦੁਬਈ ਤੋਂ, ਦਿਲ ਨੂੰ ਪਿੰਡ ਜਾਣ ਦੀ ਕਾਹਲੀ ਪੈ ਗਈ। ਚਾਚਾ ਗੁਰਨਾਮ ਤਾਂ ਪਹਿਲਾਂ ਹੀ ਕਿੰਨੀ ਵਾਰ ਆਖ ਚੁੱਕਿਆ ਸੀ ਕਿ ਪਿੰਡ ਗੇੜਾ ਮਾਰ ਆ। ਇੱਕ ਵਾਰ ਉਹਨੇ ਗੱਲਾਂ ਗੱਲਾਂ ਵਿੱਚ ਆਖ ਹੀ ਦਿੱਤਾ ਸੀ, ਦੇਖੀਂ ਪੁੱਤਰਾ, ਕੋਈ ਗਲਤ ਕੰਮ ਨਾ ਕਰ ਬੈਠੀਂ, ਕਿਤੇ ਵੱਧ ਕਮਾਉਣ ਦੇ ਲਾਲਚ ਵਿੱਚ ਇੱਥੋਂ ਦੀ ਪੁਲਿਸ ਦੇ ਧੱਕੇ ਨਾ ਚੜ੍ਹ ਜਾਵੀਂ, ਇੱਥੋਂ ਦੇ ਕਾਨੂੰਨ ਤਾਂ ਉਂਝ ਵੀ ਬੜੇ ਸਖਤ ਆ। ਉਹ ਮੇਰੇ ਪਿਓ ਦੇ ਮੂੰਹ ਨੂੰ ਮੈਨੂੰ ਬਹੁਤਾ ਕੁਝ ਨਹੀਂ ਸੀ ਕਹਿੰਦਾ, ਪਰ ਅੰਦਰੋਂ ਅੰਦਰ ਹੀ ਬਹੁਤ ਖਪਦਾ ਮੇਰੇ ਲੱਛਣਾਂ ਕਾਰਨ। ਪਿਛਲੇ 2 ਸਾਲਾਂ ਵਿੱਚ ਮੈਂ ਕੁਝ ਜ਼ਿਆਦਾ ਹੀ ਬਦਲ ਗਿਆ ਸਾਂ। ਇੱਕ ਸ਼ਾਮ ਤਾਰੀ ਕਮਰੇ ਵਿੱਚ ਨਾ ਪਰਤਿਆ। ਮੈਂ ਸੋਚਿਆ ਕਿ ਉਹਨੇ ਹੋਰ ਗੇੜਾ ਚੁੱਕ ਲਿਆ ਹੋਣਾ। ਅੱਗੇ ਵੀ ਕਈ ਵਾਰ ਉਹ 2 ਨੰਬਰ ਦਾਰੂ ਦੀ ਸਪਲਾਈ ਦੇ ਲਾਲਚ ਨੂੰ ਦੋ ਦੋ ਗੇੜੇ ਲਗਾਤਾਰ ਲਾ ਆਉਂਦਾ। ਆਪਣੇ ਵਿਆਹ ਲਈ ਪੈਸਾ ਕਮਾਉਣ ਦੀ ਰੀਝ ਹਮੇਸ਼ਾ ਉਹਨੂੰ ਵੱਧ ਤੋਂ ਵੱਧ 2 ਨੰਬਰ ਦੇ ਕੰਮ ਕਰਨ ਲਈ ਉਕਸਾਉਂਦੀ ਰਹਿੰਦੀ। ਉਹ ਹਮੇਸ਼ਾ ਆਖਦਾ, ਇੱਕ ਵਾਰ ਪਿੰਡ ਜਾ ਕੇ ਮੈਂ ਤਾਂ ਨਹੀਂ ਮੁੜ ਮੂੰਹ ਕਰਦਾ ਮੁੰਬਈ ਵੱਲ, ਆਪਣੇ ਪਿੰਡ ਰਹਿ ਕੇ ਕੰਮ ਕਰੂੰ ਕੋਈ। ਅੱਧੀ ਰਾਤ ਬੀਤ ਗਈ ਤੇ ਤਾਰੀ ਦੀ ਗੈਰ ਹਾਜ਼ਰੀ ਮੈਨੂੰ ਵੱਢ ਵੱਢ ਕੇ ਖਾਣ ਲੱਗੀ। ਬਾਕੀ ਦੀ ਰਹਿੰਦੀ ਰਾਤ ਵੀ ਮੈਂ ਜਾਗ ਕੇ ਕੱਢੀ। ਤੜਕੇ ਹੁੰਦੇ ਸਾਰ ਮੈਂ ਉਹਦੇ ਹੋਰ ਸਾਥੀਆਂ ਤੋਂ ਉਹਦੇ ਬਾਰੇ ਪੁੱਛਗਿੱਛ ਕਰਨ ਲਈ ਕਮਰੇ ਚੋਂ ਨਿਕਲ ਪਿਆ। ਕਿਸੇ ਨੂੰ ਕੁਝ ਨਹੀਂ ਸੀ ਪਤਾ। ਦਿਨ ਚੜ੍ਹੇ ਰੌਲਾ ਪੈ ਗਿਆ ਕਿ ਕਿਸੇ ਨੇ ਤਾਰੀ ਦਾ ਕਤਲ ਕਰ ਦਿੱਤਾ ਹੈ। ਲਹੂ ਨਾਲ ਗਲੋਚ ਉਹਦੀ ਲਾਸ਼ ਸੜਕ ਤੋਂ ਮਿਲੀ। ਪੁਲਿਸ ਨੇ ਆਪਣੀ ਭੱਜ ਦੌੜ ਸ਼ੁਰੂ ਕਰ ਦਿੱਤੀ, ਪਰ ਕੋਈ ਸੁਰਾਗ ਜਾਂ ਗਵਾਹ ਹੱਥ ਨਾ ਆਇਆ। ਹੁਣ ਤਾਰੀ ਦੀ ਲਾਸ਼ ਉਹਦੇ ਪਿੰਡ ਤੋਰਨ ਦੀਆਂ ਵਿਉਂਤਾਂ ਬਣਨ ਲੱਗੀਆਂ। ਸਾਰੇ ਯਾਰਾਂ ਦੋਸਤਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਤੇ ਕੰਪਨੀ ਵੱਲੋਂ ਵੀ ਕੁਝ ਮਦਦ ਹੋ ਗਈ। 15 ਦਿਨੀਂ ਬਹੁਤ ਹੱਥ ਪੈਰ ਮਾਰਨ ਤੋਂ ਬਾਅਦ ਲਾਸ਼ ਇੰਡੀਆ ਤੋਰਨ ਦਾ ਪ੍ਰਬੰਧ ਹੋ ਸਕਿਆ। ਲਾਸ਼ ਨਾਲ ਕੌਣ ਜਾਵੇ, ਇਸ ਮੁੱਦੇ ਤੇ ਆ ਕੇ ਗੱਲ ਅੜ ਗਈ। ਤਾਰੀ ਵਰਗੇ ਬਹੁਤੇ ਰੋਟੀ ਦੀ ਥੁੜ ਦੇ ਮਾਰੇ ਹੋਏ ਕਰਜ਼ਿਆਂ ਦੇ ਬੋਝ ਥੱਲੇ ਬੈਠੇ ਦੁਬਈ। ਉਹਨਾਂ ਲਈ ਇੱਕ ਵਾਰ ਵਾਪਸੀ ਦਾ ਅਰਥ ਪਾਣੀ ਪੀਣ ਲਈ ਮੁੜ ਖੂਹ ਪੁੱਟਣ ਬਰਾਬਰ। ਮੈਂ ਤਾਰੀ ਦੀ ਲਾਸ਼ ਵੇਖ ਬਹੁਤ ਡਰ ਗਿਆ ਸਾਂ। ਚਾਰੇ ਪਾਸੇ ਚਰਚੇ ਸਨ ਕਿ ਤਾਰੀ ਦਾ 2 ਨੰਬਰ ਦਾ ਕੰਮ ਹੀ ਉਹਦੇ ਕਤਲ ਦਾ ਕਾਰਨ ਬਣਿਆ। ਵਿਰੋਧੀ ਧੜੇ ਵੱਲੋਂ ਉਹਨੂੰ ਪਹਿਲਾਂ ਵੀ ਕਿੰਨੀ ਵਾਰ ਧਮਕੀ ਮਿਲ ਚੁੱਕੀ ਸੀ ਕਿ ਉਹ ਇਸ ਕੰਮ ਤੋਂ ਪਿੱਛੇ ਹਟ ਜਾਵੇ, ਪਰ ਉਹ ਬੇਪਰਵਾਹੀ ਵਿਖਾਉਂਦਾ ਹੋਇਆ ਇਸ ਕੰਮ ਵਿੱਚ ਹੋਰ ਵੀ ਵੱਧ ਹੱਥ ਪਾਉਂਦਾ। ਅਗਲਿਆਂ ਨੇ ਮੌਕਾ ਮਿਲਦਿਆਂ ਹੀ ਠੋਕ ਦਿੱਤਾ। ਮੈਂ ਇੰਨਾ ਦਹਿਲ ਗਿਆ ਕਿ ਮੈਂ ਦੁਬਈ ਛੱਡ ਪਿੰਡ ਮੁੜਨ ਦਾ ਮਨ ਬਣਾ ਲਿਆ। ਮੇਰਾ ਵੀ ਮਨ ਚੁੱਕਿਆ ਗਿਆ ਉੱਥੋਂ। ਤਾਰੀ ਦੀ ਲਾਸ਼ ਉਹਦੇ ਆਪਣਿਆਂ ਚ ਲਿਜਾਣ ਦੀ ਮੇਰੀ ਭਰੀ ਹਾਮੀ ਨਾਲ ਸਾਰਿਆਂ ਦੇ ਮਨਾਂ ਤੋਂ ਭਾਰ ਚੁੱਕਿਆ ਗਿਆ ਕਿ ਤਾਰੀ ਦੀ ਮਿੱਟੀ ਹੋ ਚੁੱਕੀ ਦੇਹ ਨਾਲ ਕੌਣ ਜਾਵੇਗਾ। ਮੇਰੇ ਮੂੰਹੋਂ ਪਿੰਡ ਵਾਪਸੀ ਦੀ ਗੱਲ ਖੁੱਲ੍ਹਣ ਦੀ ਦੇਰ ਸੀ, ਗੁਰਨਾਮ ਚਾਚੇ ਨੇ ਝੱਟ ਕਾਗਜ਼ ਪੱਤਰ ਪੂਰੇ ਕਰ ਮੇਰੀ ਟਿਕਟ ਵੀ ਪੱਲਿਓਂ ਕਰਵਾ ਦਿੱਤੀ। ਉਹਨੂੰ ਡਰ ਸੀ ਕਿ ਕਿਧਰੇ ਮੈਂ ਮੁੱਕਰ ਨਾ ਜਾਵਾਂ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੇਰੇ ਜਹਾਜ਼ ਵਿੱਚ ਚੜ੍ਹਦਿਆਂ ਹੀ ਉਹਦੇ ਸਾਹ ਵਿੱਚ ਸਾਹ ਆਏ ਹੋਣ।
ਜਦੋਂ ਮੈਂ ਪੇਟੀ ਵਿੱਚ ਬੰਦ ਤਾਰੀ ਨੂੰ ਲੈ ਕੇ ਉਹਦੇ ਘਰ ਪਹੁੰਚਿਆ, ਉਹਦੀ ਮਾਂ ਦੀ ਹਾਲਤ ਵੇਖ ਮੈਨੂੰ ਮੁੜ-ਮੁੜ ਆਪਣੀ ਮਾਂ ਚੇਤੇ ਆਈ ਜਾਵੇ। ਪੇਟੀ ਵਿੱਚ ਬੰਦ ਤਾਰੀ ਨੂੰ ਵੇਖ ਉਹਦੀ ਮਾਂ ਤੇ ਭੈਣਾਂ ਦੇ ਕੀਰਨਿਆਂ ਨੇ ਪੱਥਰ ਤੋਂ ਪੱਥਰ ਦਿਲ ਪਿਘਲਾ ਦਿੱਤੇ। ਤਾਰੀ ਦਾ ਪਿਓ ਤਾਂ ਜਿਵੇਂ ਕਮਲਾ ਹੋ ਗਿਆ ਹੋਵੇ। ਉਹ ਕਿੰਨਾ ਹੀ ਚਿਰ ਪੁੱਤ ਨੂੰ ਵੇਖਦਾ ਰਿਹਾ ਤੇ ਫਿਰ ਉਹਦੀ ਧਾਹ ਨੇ ਸਾਰੇ ਹਿਲਾ ਕੇ ਰੱਖ ਦਿੱਤੇ। ਸਾਰਾ ਪਿੰਡ ਉਦਾਸ ਨਜ਼ਰਾਂ ਨਾਲ ਵੇਖ ਰਿਹਾ ਸੀ ਸਭ ਕੁਝ। ਮੈਂ ਦੁਖੀ ਮਨਾਂ ਸ਼ਾਮ ਨੂੰ ਆਪਣੇ ਪਿੰਡ ਵੱਲ ਤੁਰ ਪਿਆ। ਮੈਨੂੰ ਅਚਾਨਕ ਘਰ ਆਇਆ ਵੇਖ ਮੇਰੇ ਮਾਂ-ਪਿਓ ਨੇ ਬਹੁਤ ਚਾਅ ਮਨਾਏ। ਮੈਂ ਬੀਬੀ ਬਾਪੂ ਨੂੰ ਤਾਰੀ ਬਾਰੇ ਕੁਝ ਨਾ ਦੱਸਿਆ। ਜੇ ਦੱਸਦਾ ਤਾਂ ਉਹਨਾਂ ਨੇ ਮੈਨੂੰ ਵੇਖ-ਵੇਖ ਫਿਕਰਾਂ ਵਿੱਚ ਧੱਸ ਜਾਣਾ ਸੀ। ਭਾਵੇਂ ਮੇਰਾ ਮਨ ਅੰਦਰੋਂ ਉਦਾਸੀ ਨਾਲ ਝੰਬਿਆ ਪਿਆ ਸੀ, ਪਰ ਫਿਰ ਵੀ ਮੈਂ ਉੱਪਰੋਂ ਖੁਸ਼ ਦਿਖਣ ਦੀ ਕੋਸ਼ਿਸ਼ ਕਰਨ ਲੱਗਿਆ। ਮੇਰੀ ਮਾਂ ਨੂੰ ਭਾਨਾ ਹਲਵਾਈ ਨਾ ਭੁੱਲਿਆ। ਉਹਨੇ ਮੁੜ ਉਹਦੀ ਦੁਕਾਨ ਤੋਂ ਲੱਡੂ ਮੰਗਵਾ ਕੇ ਘਰ ਘਰ ਵੰਡੇ ਸ਼ਰੀਕਾਂ 'ਚ। ਭਾਨੇ ਹਲਵਾਈ ਦੇ ਲੱਡੂ ਵੇਖ ਬਾਪੂ ਹੱਸਿਆ, ਦੇਖ ਤਾਂ ਤੇਰੀ ਮਾਂ ਮੁੜ ਮੁੜ ਧਰਮਰਾਜ ਦਾ ਬੂਹਾ ਖੜਕਾ ਕੇ ਆਏ। ਭਾਨੇ ਹਲਵਾਈ ਦੀ ਪੱਕੀ ਚੇਲੀ, ਹੋਰ ਕਿਸੇ ਦੇ ਲੱਡੂ ਇਹਦੇ ਨੱਕ ਥੱਲੇ ਨਹੀਂ ਆਉਂਦੇ। ਬਾਪੂ ਦੀ ਗੱਲ ਸੁਣ ਮੈਂ ਸੋਚਾਂ ਵਿੱਚ ਪੈ ਗਿਆ, ਕਾਸ਼ ਤਾਰੀ ਵੀ ਪਰਤ ਆਉਂਦਾ ਧਰਮਰਾਜ ਦੇ ਬੂਹਿਓਂ। ਕਿਉਂ ਖੋਲ੍ਹ ਦਿੱਤਾ ਧਰਮਰਾਜ ਨੇ ਉਹਦੇ ਲਈ ਬੂਹਾ ਇੰਨੀ ਛੇਤੀ? ਉਹਦੀਆਂ ਰੀਝਾਂ ਤਾਂ ਕੁਆਰੀਆਂ ਹੀ ਤੁਰ ਗਈਆਂ। ਉਹ ਤੋਂ ਬਾਅਦ ਕੀ ਬਣਿਆ ਹੋਣਾ ਹੈ ਉਹਦੀ ਪਰਸ ਵਾਲੀ ਤਸਵੀਰ ਦਾ? ਸ਼ਰਨਜੀਤ ਨੂਡਲਸ ਦੀ ਪਲੇਟ ਫੜਾਉਂਦੀ ਹੋਈ ਹੁੱਬ ਕੇ ਆਖਦੀ, ਲਓ ਡੈਡੀ, ਕਰੋ ਟੇਸਟ। ਸ਼ਿਵਾ ਫਾਸਟ ਫੂਡ ਵਾਲਿਆਂ ਦੇ ਨੂਡਲਸ ਦਾ ਕੋਈ ਮੁਕਾਬਲਾ ਨਹੀਂ। ਪੇਟ ਫੜਦਿਆਂ ਮੇਰੇ ਮੂੰਹੋਂ ਝੱਟ ਨਿਕਲਿਆ, ਕਿਆ ਤੂੰ ਲੂਣ ਵਾਲੀਆਂ ਸੇਮੀਆਂ ਜਿਹੀਆਂ ਲਿਆਉਂਦੀ ਰਹਿੰਦੀ ਐ? ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਤਾਂ ਸਮੋਸੇ ਲਿਆ ਦਿਆ ਕਰ ਜੇ ਬਹੁਤਾ ਹੀ ਹੁੰਦਾ। ਓ ਡੈਡੀ, ਸਮੋਸਿਆਂ ਦਾ ਜ਼ਮਾਨਾ ਗਿਆ ਹੁਣ, ਸਮੋਸੇ ਕੌਣ ਖਾਂਦਾ? ਬਰਗਰ ਦੀ ਗੱਲ ਕਰੋ, ਪੀਜ਼ੇ ਦੀ, ਜਾਂ ਫਿਰ ਆਗਰਾ ਚਾਟ ਦੇ ਗੋਲ ਗੱਪੇ। ਆਗਰਾ ਚਾਟ ਵਾਲਿਆਂ ਦੀ ਚਾਟ ਪਾਪੜੀ ਸਪੈਸ਼ਲ ਹੈ। ਉਹਨਾਂ ਨੇ ਨਟਰਾਜ ਵਾਲਿਆਂ ਦਾ ਕੰਮ ਠੱਪ ਕਰਕੇ ਰੱਖਤਾ ਹੈ। ਕਦੇ ਹੁੰਦਾ ਤਾਂ ਰਾਜ ਬੇਲਾ ਚੌਕ ਤੇ ਨਟਰਾਜ ਵਾਲਿਆਂ ਦਾ। ਸ਼ਰਨਜੀਤ ਲਗਾਤਾਰ ਆਲ ਮਟੋਲੀਆਂ ਮਾਰਨ ਲੱਗੀ। ਨੂਡਲਸ ਖਾਂਦਿਆਂ ਖਾਂਦਿਆਂ ਮੇਰੀ ਸੁਰਤੀ ਸਬਜ਼ੀ ਮੰਡੀ ਵਿੱਚ ਸਿਟੀ ਥਾਣੇ ਨੇੜੇ ਲੱਗੇ ਮਹਾਤਮਾ ਗਾਂਧੀ ਦੇ ਦੁੱਧ ਧੋਤੇ ਬੁੱਤ ਕੋਲ ਜਾ ਲੱਗੀ। ਜਦੋਂ ਮੈਂ ਉੱਥੋਂ ਲੰਘਦਾ ਅਕਸਰ ਸੋਚਦਾ ਕਿ ਅੱਜ ਦੇ ਦੌਰ ਵਿੱਚ ਅਹਿੰਸਾ ਤੇ ਚੱਲ ਕੇ ਕੋਈ ਜੀਵਨ ਜਿਉ ਸਕਦਾ ਹੈ, ਜਦੋਂ ਕਿ ਚੱਪੇ ਚੱਪੇ ਤੇ ਤਾਂ ਇੰਜ ਲੱਗਦਾ ਜਿਵੇਂ ਮੌਤ ਖੜ੍ਹੀ ਹੋਵੇ ਮਨੁੱਖੀ ਲਿਬਾਸ ਪਾਈ। ਇੱਕ ਦਿਨ ਬੁੱਤ ਦੀ ਗਰਦਨ ਗਾਇਬ ਸੀ ਤੇ ਅਗਲੇ ਦਿਨ ਧੜ। ਉਸ ਬੁੱਤ ਨੂੰ ਮੈਂ ਆਪਣੇ ਬਚਪਨ ਤੋਂ ਵੇਖਦਾ ਆ ਰਿਹਾ ਸਾਂ। ਹੁਣ ਮੈਨੂੰ ਬੁੱਤ ਵਾਲੀ ਥਾਂ ਸੱਖਣੀ ਤਾਂ ਲੱਗਦੀ, ਪਰ ਸੁੰਨੀ ਨਾ। ਆਲੇ ਦੁਆਲੇ ਉਹੀ ਭੀੜ ਭੜੱਕਾ, ਉਹੀ ਕਾਵਾਂ ਰੌਲੀ।
ਆਲੂ ਪਿਆਜ਼ 5 ਰੁਪਏ ਕਿਲੋ, ਗੋਭੀ, ਟਮਾਟਰ, ਸ਼ਲਗਮ, ਵੱਖੋ ਵੱਖਰੀਆਂ ਆਵਾਜ਼ਾਂ ਭੀੜ 'ਚ ਉਗਦੀਆਂ ਤੇ ਭੀੜ 'ਚ ਗੁੰਮ ਹੋ ਜਾਂਦੀਆਂ। ਉੱਥੇ ਨਾਲ ਹੀ ਸਮੋਸਿਆਂ ਦੀ ਮਸ਼ਹੂਰ ਦੁਕਾਨ ਸਾਈਂ ਭੰਡਾਰ ਤੋਂ 1 ਰੁਪਏ ਦਾ ਸਮੋਸਾ ਖਾਣ ਲਈ ਮੂੰਹ ਵਿੱਚ ਪਾਣੀ ਭਰ ਜਾਂਦਾ। ਪਰ ਕੁਲਜੀਤ ਗਾਂਧੀ ਚੌਂਕ ਵਿੱਚ ਨਿਰੰਜਨ ਲੱਸੀ ਵਾਲੇ ਦੀ ਦੁਕਾਨ ਵੱਲ ਨੂੰ ਖਿੱਚਦਾ। ਉਹਦੀ ਜੀਭ ਨੂੰ ਨਿਰੰਜਨ ਦੀ ਲੱਸੀ ਦਾ ਸਵਾਦ ਲੱਗਿਆ ਹੋਇਆ, ਪਰ ਕਦੇ-ਕਦੇ ਮੈਂ ਵੀ ਆਪਣੀ ਪੁਗਾ ਲੈਂਦਾ ਸਾਈਂ ਭੰਡਾਰ ਤੋਂ ਸਮੋਸਾ ਖਾਣ ਦੀ ਗੱਲ। ਮੈਂ ਨੂਡਲਸ ਖਾ ਕੇ ਪਲੇਟ ਮੰਜੇ ਥੱਲੇ ਰੱਖ ਦਿੱਤੀ। ਸ਼ਰਨਜੀਤ ਪਲੇਟ ਚੁੱਕਦੀ ਹੋਈ ਪੁੱਛਦੀ, ਡੈਡੀ ਸਵਾਦ ਸੀ ਨਾ? ਇਹਨਾਂ ਦੀ ਰੇਹੜੀ ਮੂਹਰੇ ਹਰ ਵੇਲੇ ਭੀੜ ਲੱਗੀ ਰਹਿੰਦੀ ਹੈ। ਇੱਕ ਦੁਕਾਨ ਨਾ ਇਹਨਾਂ ਨੇ ਗਿਆਨੀ ਜ਼ੈਲ ਸਿੰਘ ਕਲੋਨੀ ਵਿੱਚ ਵੀ ਲਈ ਹੋਈ ਹੈ। ਵੇਖੋ ਚਾਟ ਦੀ ਰੇਹੜੀ ਦੇ ਸਿਰ ਤੇ ਹੀ। ਕਹਿੰਦੇ ਘਰ ਵੀ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਮਲਹੋਤਰਾ ਕਲੋਨੀ 'ਚ। ਉਹ ਧੀਏ, ਮਿਹਨਤ ਹੈ ਇਹਨਾਂ ਦੀ, ਆਪਣੇ ਲੋਕਾਂ ਨੂੰ ਵੇਖ ਲੈ, ਕੰਮ ਕਰਕੇ ਰਾਜੀ ਨਹੀਂ। ਜੇ ਕਿਧਰੇ ਇਹਨਾਂ ਨੂੰ ਰੇਹੜੀ ਲਾਉਣ ਦੀ ਸਲਾਹ ਦੇ ਬੈਠੋ, ਕਹਿੰਦੇ ਸਾਡੀ ਬੇਇੱਜ਼ਤੀ ਕਰਦੇ ਆ, ਜਿੱਦਾਂ ਰਿਸ਼ਤੇਦਾਰਾਂ ਤੋਂ ਉਧਾਰ ਮੰਗਣ ਲੱਗੇ ਕੋਈ ਇੱਜ਼ਤ ਬਣਦੀ ਹੋਵੇ। ਸਹੀ ਕਿਹਾ ਡੈਡੀ ਜੀ ਤੁਸੀਂ। ਆ ਰੋਜ਼ ਨਾ ਕੋਈ ਨਾ ਕੋਈ ਖਬਰ ਆਈ ਹੁੰਦੀ ਆ ਅਖਬਾਰ 'ਚ, ਕੋਈ ਹੱਥਾਂ 'ਚੋਂ ਫੋਨ ਖੋਹ ਕੇ ਲੈ ਗਿਆ, ਕੋਈ ਕਿਸੇ ਦੀ ਵਾਲੀ ਤੋੜ ਲੈ ਗਿਆ। ਡੈਡੀ ਜੀ, ਪਿਛਲੇ ਹਫ਼ਤੇ ਮੇਰੇ ਨਾਲ ਦੀ ਮੈਡਮ ਦੀ ਸੱਸ ਦੀ ਚੈਨੀ ਖੋਹ ਕੇ ਭੱਜ ਗਿਆ ਇੱਕ ਮੁੰਡਾ। ਜਦ ਚੈਨੀ ਤੋੜਨ ਲੱਗਿਆ, ਮਾਤਾ ਨਾਲ ਹੱਥੋਂ ਪਾਈ ਕਰਦਿਆਂ ਮਾਤਾ ਨੂੰ ਧੱਕਾ ਦੇ ਕੇ ਸੁੱਟ ਗਿਆ। ਡਿੱਗਣ ਕਾਰਨ ਮਾਤਾ ਦੀ ਲੱਤ ਟੁੱਟ ਗਈ, ਵਿਚਾਰੀ ਚੰਗੀ ਭਲੀ ਮੰਜੇ ਤੇ ਬਹਿ ਗਈ। ਤੂੰ ਵੀ ਧਿਆਨ ਰੱਖਿਆ ਕਰ, ਇਹ ਨਸ਼ੇ ਦੇ ਖਾਧੇ ਹੋਏ ਪਰਸ ਤੱਕ ਖੋਹਣ ਨੂੰ ਜਾਂਦੇ ਆ। ਡੈਡੀ ਜੀ, ਤੁਸੀਂ ਮੇਰੀ ਫਿਕਰ ਨਾ ਕਰੋ, ਕੋਈ ਪੰਗਾ ਲੈ ਕੇ ਦਿਖਾਵੇ ਤੁਹਾਡੀ ਧੀ ਨਾ ਚੀਰ ਕੇ ਰੱਖ ਦੂੰ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।